ਆਪਾਂ ਬਣਾਉਂਦੇ ਪਏ ਰੋਟੀ ਬਿਜਲੀ ਵਾਲੇ ਚੁੱਲ੍ਹੇ ਤੇ। ਸਬਜ਼ੀ ਬਣਾ ਲਈ ਆ, ਦੁੱਧ ਉਬਾਲ ਲਿਆ ਤੇ ਰਹਿ ਗਈ ਹੁਣ ਰੋਟੀ। ਰੋਟੀ ਵੀ ਬਣਾ ਕੇ ਫਿਰ ਵਿਹਲੇ ਆ।
ਲਓ ਜੀ, ਮੰਮੀ ਕਰਦੇ ਪਿਆ ਕੰਮ ਤੇ ਮੰਮੀ ਨਾਲ ਮੈਂ ਕਰਾਉਂਦਾ ਪਿਆ ਕੰਮ। ਤੁਸੀਂ ਸਾਰੇ ਸੋਚਦੇ ਹੋਣੇ ਆ ਵੀ ਪ੍ਰੀਤ ਕਿੱਥੇ ਆ। ਪ੍ਰੀਤ ਜੀ ਥੋੜ੍ਹੀ ਠੀਕ ਨਹੀਂ ਰਹਿੰਦੀ, ਤਾਂ ਕਰਕੇ ਆਪਾਂ ਤੋਂ ਹੁਣ ਕੰਮ ਨਹੀਂ ਕਰਾਈਦਾ।
ਜ਼ਿਆਦਾ ਉੱਤੇ
ਉੱਪਰ ਥੱਲੇ ਹੋਣਾ ਕੋਠੇ ਤੋਂ, ਫਿਰ ਤੁਹਾਨੂੰ ਪਤਾ ਟਾਈਮ ਤੁਹਾਨੂੰ ਪਤਾ ਬਹੁਤ ਘੱਟ ਆ, ਬਹੁਤ ਦਿਨ ਥੋੜ੍ਹੇ ਰਹਿ ਗਏ ਆ, ਬਹੁਤ ਘੱਟ ਦਿਨ। ਸੋ ਤਾਂ ਕਰਕੇ ਸਾਰਿਆਂ ਨੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਮੰਮੀ ਵਾਲੇ ਨੂੰ ਵੀ, ਤੇ ਬਲੌਗ ਦੇਖਿਆ ਕਰੋ ਸਾਰਿਆਂ ਨੇ, ਸਪੋਰਟ ਕਰੋ। ਨਿਊ ਬੇਬੀ ਵੀ ਆਉਣ ਵਾਲਾ ਘਰੇ।
ਇਸ ਕਰਕੇ ਵੀ ਮੈਂ ਇਸ ਕਰਕੇ ਥੱਲੇ ਜ਼ਿਆਦਾ ਕੰਮ ਕਰਨਾ ਪੈਂਦਾ ਵੀ ਉਹ ਵਿਚਾਰੀ ਆ ਤਾਂ ਜਾਂਦੀ ਹੈ।
ਚਲੋ ਜਿੰਨਾ ਕੁ ਉਹ ਵੀ ਵਿਚਾਰੀ ਕਰਾ ਜਾਂਦੀ।
ਚੱਲ ਜਾਂਦੀ ਹੈ ਵੀ। ਇੱਕ ਮੁੰਡਾ ਬਹੁਤ ਤੰਗ ਕਰਦਾ ਸਾਨੂੰ।
ਮੁੰਡਾ ਵੀ ਬਹੁਤ ਤੰਗ ਕਰਦਾ ਆ।
ਉਹ ਬਸ ਕਹਿੰਦਾ ਮੇਰੇ ਕੋਲ ਇੱਕ ਬੰਦਾ ਚਾਹੀਦਾ ਹੀ ਚਾਹੀਦਾ।
ਉਹਨੂੰ ਵੀ ਇੱਕ ਬੰਦਾ ਪਰਸਨਲੀ ਚਾਹੀਦਾ, ਬੋਡੀਗਾਰਡ। ਰੋਟੀ ਮੰਮੀ ਮੈਂ ਬਣਾ ਕੇ ਦੇਖਾਂ ਅੱਜ?
ਬਣਾ ਲਾ।
ਹੈਂ?
ਬਣਾ।
ਫੜਿਓ, ਮੈਂ ਹੱਥ ਧੋ ਲਵਾਂ ਵੇ। ਫੋਨ ਫੜੋ। ਲੋ ਵੀ ਮੰਮੀ ਨਾਲ ਮੈਂ ਰੋਟੀ ਪਕਾਉਂਗਾ ਹੁਣ। ਆ ਕਿਆ ਫੋਨ ਚ ਬੰਦ ਨਾ ਹੋਣ ਦਿਓ, ਠੀਕ ਹੈ, ਸਕਰੀਨ।
ਉਹ ਬਿਕਰਾ ਹੁਣ ਦੇਖੀਏ ਰੋਟੀ ਗੋਲ ਬਣਾਉਂਦਾ ਕਿ ਕਿੱਦਾਂ ਦੀ ਬਣਾਉਂਦਾ, ਹੈਨਾ?
ਲੋ ਵੀ ਮਿੱਤਰੋ।
ਚੱਕ।
ਮੇਰੇ ਉੱਪਰ ਉੱਪਰ ਆਵੇ ਸਰੀਰ ਸੀਗਾ, ਥੱਲੇ ਹੋਣਾ। ਮੈਂ ਨਾ ਉਹ ਕੈਪਰੀ ਹੈ, ਹਾਫ ਕੱਪੇ ਕੈਪਰੀ ਪਾਈ ਹੋਈ।
ਠੀਕ ਆ।
ਠੀਕ ਹੈ।
ਆ ਰੋਟੀ ਦੇਖ ਹੋ ਗਈ, ਚੱਕ ਦੇ।
ਲੋ ਵੀ ਦੋਸਤੋ, ਅੱਜ ਬਿਕਰਮ ਜੀ ਰੋਟੀ ਪਕਾਉਣ ਲੱਗੇ ਆ।
ਪਾ ਦੇ ਵਧਾ ਕੇ ਹੱਥ ਨਾਲ। ਹੱਥ ਗਿੱਲੇ ਹੋਣੇ ਤੇਰੇ।
ਨਹੀਂ, ਨਹੀਂ, ਕਾਲੇ ਚ।
ਅੱਛਾ। ਚੱਕ। ਪੇੜਾ ਹੈਗਾ ਕਿ ਕਰਨ ਵਾਲਾ ਹੈ?
ਆ ਜਾਣਾ।
ਬਣਾਊਂਗਾ ਤਾਂ ਸਿੱਖੂੰਗਾ ਰੋਟੀ, ਫਿਰ ਜੇ ਤੂੰ ਬਾਹਰ ਚੱਲ ਗਿਆ, ਫਿਰ ਤੈਨੂੰ ਆਪ ਬਣਾਉਣੀ ਪਿਆ ਕਰਨੀ।
ਦੇਖੋ, ਆ ਦਿਖਾਓ ਮਾੜਾ ਜਿਹਾ ਆ ਕੇ।
ਹੈਨਾ? ਕੰਗਣੀ ਨਹੀਂ ਕਰਨੀ ਉਹਦੀ, ਏਦਾਂ ਕਹੀ ਜਾਂਦਾ ਉਹਨੂੰ।
ਕੰਗਣੀਆਂ ਕੁੰਗਣੀਆਂ ਕੰਗਣੀਆਂ ਕੁੰਗਣੀਆਂ ਕੋਈ ਵੱਡੀ ਗੱਲ ਨਹੀਂ ਹੈਗੀ।
ਕਰ ਲਈ, ਕਰ ਲਈ, ਕਰ ਲਈ। ਕਰ ਲਈ, ਕਰ ਲਈ।
ਕੰਗਣੀਆਂ ਕੁੰਗਣੀਆਂ ਕਰ ਲਈਦੀਆਂ ਸੀ।
ਤੇਜ਼ ਬਹੁਤ ਆ।
ਕੰਗਣੀਆਂ ਦੀ ਕਿਹੜੀ ਗੱਲ ਆ? ਕੰਗਣੀਆਂ ਨਾ ਕਰਾਂਗਾ ਮੈਂ ਗੱਲ।
ਮੈਂ ਤਾਂ ਕਿਹਾ ਆਉਂਦੀ ਨਹੀਂ ਹੈ।
ਲੈ।
ਫਿਰ ਜੇ ਚਾਹੀਏ ਤੇ ਕੱਪੜੇ ਵੀ ਧੋ ਸਕਦਾ।
ਮੈਂ ਛੱਡ ਕੇ ਚੱਲ ਜਾਣਾ ਫਿਰ ਇੱਥੇ।
ਕੱਲ੍ਹ ਨੂੰ ਕੱਪੜੇ ਦੀ ਧਵਾਈ ਨਾ ਲਾਈਏ ਆਪਾਂ।
ਨਹੀਂ, ਕੋਈ ਨਾ, ਰਹਿਣ ਦੇ।
ਨਹੀਂ, ਜਿੰਨਾ ਕੁ ਹੈ ਮੈਂ ਵੀ ਕਰਾਉਂਗੀ।
ਕਰ ਲੈਂਦੇ ਰਲ ਕੇ।
ਆਹੋ, ਬਾਕੀ ਦੇ ਸੁੱਕਣੇ ਸੱਕਣੇ ਉੱਪਰ ਪਾਈ ਆਈਂ ਨਾ। ਥੱਲੇ ਧੋ ਕੇ ਮੈਂ ਦੇ ਜਾਊਂ ਤੈਨੂੰ। ਉੱਪਰ ਚਾਹ ਸਿਖਰ ਤੇ ਤੂੰ ਜਾਣਾ। ਚੱਕ ਥਾ ਰੜਦੀ ਰੋਟੀ।
ਰੜਦੀ ਪਈ ਆ।
ਗੋਲ ਬਣਾਈ ਗੋਲ। ਨੰਨੂ, ਪਾਪਾ ਰੋਟੀ ਬਣਾਉਂਦਾ, ਪਾਪਾ ਰੋਟੀ ਬਣਾਉਂਦੇ। ਆਏ ਕਹਿੰਦਾ ਮੈਂ ਕਿਹਾ ਸਾਨੂੰ ਕਹਿੰਦਾ ਤੁਸੀਂ ਦੋਨੇ ਜਾਓ। ਕਹਿੰਦਾ, ਮੈਂ ਕਿਹਾ ਫਿਰ ਰੋਟੀ ਕੌਣ ਦਊ ਤੁਹਾਨੂੰ? ਕਹਿੰਦਾ ਮੰਨੂ ਪਕਾ ਕੇ। ਤੈਨੂੰ ਤਾਂ ਆਉਂਦੀ ਹੀ ਨਹੀਂ ਹੈਗੀ ਹੈ ਨੰਨੂ। ਪਾਪਾ ਬਣਾਉਂਦੇ। ਉਹ ਦੇ ਦੇਖਿਆ? ਵਾਓ, ਨੰਨੂ ਤੂੰ ਵੀ ਸਿੱਖ ਲਾ। ਤੇ ਬਿਕਰਮ ਦੀ ਰੋਟੀ ਬਣ ਗਈ ਆ। ਤਵੇ ਨੂੰ ਹੱਥ ਨਾ ਲਾ ਲਈ ਨੰਨੂ।
ਆਹ ਦੇਖਿਓ ਮੇਰੀ ਰੋਟੀ ਹੁਣ।
ਇਹ ਚੱਲ ਵਾਲ ਕੱਢ ਇਹਦੇ।
ਲੈ ਵੀ ਦੱਸੋ ਫੇਰ ਕਿੱਦਾਂ ਦੀ ਆ ਇਹ? ਸਹੀ ਆ?
ਵਧੀਆ ਵਧੀਆ।
ਹੈ?
ਵਧੀਆ।
ਲੈ ਨਾ ਮੈਂ ਮਰ ਜਾ ਕਿੱਥੇ, ਹਾਏ ਮੈਂ ਮਰ ਜਾ।
ਪਾਪਾ ਰੋਟੀ ਹੈ।
ਆ ਤੁਹਾਡੀ ਆਹ ਆਦਤ ਬਹੁਤ ਭੈੜੀ ਆ, ਇਹ ਸਾਰਾ ਸਮਾਨ ਇੱਕ ਜਗ੍ਹਾ ਲਾ ਕੇ ਲਾਇਆ।
ਉਹ ਫਿਰ ਵਿਕਰਮ ਉਹ ਐਵੇਂ ਉੱਥੇ ਹੁਣ ਕਿਤੇ।
ਆ ਦੁੱਧ ਦੇਖੋ ਤਾਂ ਗਰਮ ਹੈ ਕਿ ਹੱਥ
ਗਰਮ ਆ, ਮੈਂ ਤਾਂ ਹੀ ਕਿ ਡੋਲ ਨਾ ਦੇਵੀਂ।
ਉਹ ਹੱਥ ਲੱਗਣ ਡਿਆ ਇਹਦੇ ਵਿੱਚ ਮੰਮੀ।
ਮੇਰੇ ਵੀ ਲੱਗਦਾ ਸੀ, ਮੈਂ ਤਾਂ ਹੀ ਦੂਰੇ ਨੂੰ ਖੜੀ ਥੱਲੇ ਰੱਖਦੀ, ਮੈਂ ਕੁਛ ਪੈ ਨਾ ਜਾਵੇ। ਢੱਕਣ ਦੇ ਕੇ ਰੱਖਦੀ ਥੱਲੇ ਲਾ ਲਾ ਦੇਵਾਂ।
ਹੈ ਤੂੰ ਹੀ ਲਾ ਰੋਟੀ ਥੱਲੇ, ਚਲੋ ਬਸ।
ਦੁੱਧ ਮੈਂ ਕਿਹਾ ਥੱਲੇ ਰੱਖਦੀ।
ਆਹੋ ਲਾ ਲਓ, ਦੇਖੋ।
ਔਰ ਇਹਨਾਂ ਤੋਂ ਡੁੱਲ ਜਾਵੇ ਭਰਾਵੋ।
ਧਿਆਨ ਨਾਲ ਲਾਓ।
ਤੱਤਾ ਬਹੁਤ ਆ। ਨੰਨੂ ਬਣਾ ਜਵੇ। ਚੱਲ ਨੂੰ ਮੈਂ ਕਿਹਾ ਕਹਿੰਦੀ ਮੈਂ ਨਹੀਂ ਆਉਂਦੀ ਵਿੱਚ।
ਤੁਸੀਂ ਥੋੜ੍ਹਾ ਹੋਣਾ ਬਣਾਉਣ ਤਾਂ ਮੈਂ ਦਿਆਂ ਰੋਟੀ ਨੂੰ।
ਠੀਕ ਆ।
ਮੇਰੀ ਦੂਜੀ ਰੋਟੀ ਦੇਖੋ ਕਿੱਦਾਂ ਦੀ ਬਣਦੀ ਆ।
ਨਹੀਂ, ਆਹ ਤਾਂ ਠੀਕ ਆ।
ਹੈ?
ਆਹ ਤਾਂ ਵਧੀਆ ਬਣੀ।
ਵਧੀਆ ਬਣ ਗਈ।
ਹੂੰ।
ਆਹ ਵਾਲੀ ਕਿੱਦਾਂ ਦੀ ਬਣੀ?
ਹੈ?
ਆਹ ਵਾਲੀ ਕਿੱਦਾਂ ਦੀ ਬਣੀ?
ਇਹ ਵੀ ਬਣੂਗੀ। ਤੇਰੀਆਂ ਰੋਟੀਆਂ ਜਿਹੜੀਆਂ ਬਣਾਈਆਂ ਪ੍ਰੀਤੀ ਨੂੰ ਖਿਲਾਉਣੀਆਂ।
ਆਹੋ ਆਹ ਮੰਮੀ ਦੇਖੀ ਦੇ ਕੀ ਬੋਲਦੀ ਆ।
ਆਹ।
ਠੀਕ ਆ, ਉਹ ਵੀ ਬਲੌਗ ਬਣਾਵਾਂਗੇ ਹੈ।
ਹਾਂ, ਉਹਦੇ ਜੋਗੇ ਲਾ।
ਚੱਲ ਠੀਕ ਆ।
ਠੀਕ ਆ।
ਓਕੇ।
ਕਹਿਣਾ ਰੋਟੀਆਂ ਦੀ ਪਹਿਚਾਣ ਕਰ ਕਿਹਨੇ ਬਣਾਈਆਂ। ਗੈਸ ਘੱਟ ਕਰਕੇ ਗਈ ਆ ਮੈਨੂੰ। ਚੱਕ।
ਇੱਦਾਂ ਦੀਆਂ ਦੋ ਤਿੰਨ ਹੋਰ ਪੱਕ ਗਈਆਂ ਬਸ, ਠੀਕ ਆ।
ਪਤਾ ਨਹੀਂ ਲੱਗਣਾ ਉਹਨੂੰ ਨਾ।
ਆਹ ਉੱਪਰ ਦੀਆਂ ਤੇਰੀਆਂ ਹੀ। ਵੱਧ ਗਈ। ਠੱਪ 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 ਕਰਕੇ ਪਾ ਲਾ।
ਵਧਾ ਲੈਣੀ ਹੱਥ ਨਾਲ ਮੈਂ।
ਨਾ ਵੀ ਬਣਾਉਂਗੇ ਤਾਂ ਫੇਰ ਹੀ ਆਊਗੀ। ਇਹ ਚੱਕ।
ਇੱਥੇ ਰੱਖ। ਹਾਏ, ਮੈਂ ਮਰ ਜਾਣੀ ਮੈਨੂੰ, ਮੈਂ ਤਾਂ ਬੜਾ ਘੈਂਟ ਬੰਦਾ ਆ ਤੇ ਮਤਲਬ।
ਠੀਕ ਆ। ਘੈਂਟ। ਚੱਕ ਚੱਕ ਦੇ ਫੱਟੇ ਦਾ।
ਹੱਥੀ ਦੋ ਦੋ ਪੈਂਦਾ ਆਟਾ ਗੁੰਨਣਾ, ਬੋੜਾਂ ਦੀਆਂ ਛਾਵਾਂ ਯਾਦ ਆਉਂਦੀਆਂ। ਏਸੀਆਂ ਤੋਂ ਮਨ ਜਦੋਂ ਅੱਕ ਜੇ, ਬੋੜਾਂ ਦੀਆਂ ਛਾਵਾਂ ਯਾਦ ਆਉਂਦੀਆਂ।
ਆਟਾ ਗੁੰਨਦੇ ਇਹਨੂੰ ਕੀ
ਆਟਾ ਗੁੰਨਦੇ ਨੂੰ ਪਰਾਤਾ ਯਾਦ ਆਉਂ। ਮੰਮੀ ਯਾਰ, ਤੁਸੀਂ ਤਾਂ ਐਵੇਂ ਰੋਟੀ ਤੋਂ ਲੜਦੀਆਂ ਆ। ਲੈ ਤਾਂ।
ਲੈ। ਰੋਟੀ ਕਿਤੇ ਸੌਖੀ ਆ ਪਕਾਉਣੀ, ਉਹ ਕਿਤੇ ਔਖੀ ਆ।
ਸੌਖੀ ਆ, ਕੋਈ ਔਖੀ ਨਹੀਂ, ਮੈਂ ਤਾਂ ਕਹਿ ਤਾ ਮੈਲੇ ਦਾ ਕੋਈ ਔਖੀ ਨਹੀਂ।
ਆਟਾ ਗੁੰਨਣਾ।
ਆਟਾ ਵੀ ਗੁੰਨ ਨੂੰ ਜੇ ਰੋਟੀ ਪਕਾ ਲੂੰਗਾ।
ਆਟੇ 'ਚ ਤਾਂ ਪਾਣੀ ਜ਼ਿਆਦਾ ਪਾ ਕੇ ਬਹਿ ਜਾਣਾ।
ਕਦੀ ਵੀ ਨਹੀਂ ਹੋ ਸਕਦੀ।
ਇੱਕ ਦਿਨ ਲਾਉਣੇ ਇੱਕ ਦਿਨ ਆਟਾ ਵੀ ਗੁੰਨਣਾ। ਆਹ ਦੇਖੀ ਸਹੀ ਸੀਗਾ, ਆਹ ਦੇਖਿਆ ਹੀ ਨਹੀਂ।
ਓਹੋ, ਇਹਨੂੰ ਔਨ ਕਰੋ ਫੋਨ ਨੂੰ।
ਕਿੱਥੋਂ ਕਰਾਂ? ਉਹ ਨਹੀਂ ਆ।
ਤੁਸੀਂ ਨਿਗਾਹ ਹੀ ਨਹੀਂ ਮਾਰੀ ਫੋਨ ਤੇ ਮੇਰੇ। ਛੱਡੇ ਰੋਟੀ ਦੇਖਾ, ਰੋਟੀ ਬਣਾ ਕੇ।
ਕੋਈ ਨਹੀਂ, ਮੈਂ ਦੇਖਦੀ, ਤੂੰ ਆਹ ਦੇਖ ਪਹਿਲਾਂ।
ਘੀ ਨਹੀਂ ਲਾਉਂਦੀ ਰੋਟੀ ਨੂੰ?
ਲਾਉਣਾ ਆ ਕਿ ਆਹ ਦੇ ਪਿਆ ਕਿ ਉੱਪਰ ਹੋ ਹੋ ਗਿਆ ਸੀ ਬਿੱਕੂ।
ਕਦੋਂ ਲਾਉਣਾ? ਕੱਲ ਨੂੰ? ਨਾਲ ਨਾਲ ਨਹੀਂ ਲਾਉਂਦੇ ਪਏ? ਹੋ ਹੀ ਜਾਣਾ ਉਹ ਤਾਂ, ਕੋਈ ਨਾ।
ਆ ਮੈਂ ਕਿਹਾ ਹੁਣ ਬੰਦ ਹੋ ਗਿਆ, ਪਰ ਦੇਖਿਆ ਹੀ ਨਹੀਂ।
ਨਾਲ ਨਾਲ ਹੋਈ ਜਾਣਾ।
ਚੱਲ, ਮੈਂ ਤਾਂ ਕਹਿੰਦੀ ਲਾਉਣ ਨੂੰ ਵੀ, ਮੈਂ ਕਿਹਾ ਵੀ ਮੈਂ ਆਹ ਫੜਿਆ ਮੋਬਾਇਲ ਕਰਕੇ ਤਾਂ। ਚੱਕ।
ਮੰਮੀ, ਰੋਟੀਆਂ ਇਹ ਪ੍ਰੀਤੀ ਨੂੰ ਦੇਣੀਆਂ, ਠੀਕ ਆ ਤੁਸੀਂ?
ਹਾਂ, ਇਹ ਤੀਜੀ ਰੋਟੀ ਹੋ ਗਈ ਨਾ, ਇੱਕ ਅੱਧੀ ਹੋਰ ਲਾ ਲਾ। ਆਹੋ, ਬਾਕੀ ਵੀ ਮੈਂ ਆਪੇ ਲਾ ਲੈਣੀ, ਠੀਕ ਆ।
ਓਕੇ।
ਧੂੜਾ ਇੰਨਾ।
ਮੰਮੀ, ਮਾੜਾ ਜਿਹਾ ਵੀ ਇਦਾਂ ਵੀ ਹਜੇ ਨਵਾਂ ਨਵਾਂ ਤਜਰਬਾ ਨਾ ਰੋਟੀ ਦਾ।
ਧੂੜਾ ਹੀ ਬੜਾ ਸੁੱਟਿਆ।
ਉਹ ਕੋਈ ਨਾ, ਫੇਰ ਕੀ ਹੋ ਗਿਆ?
ਦੇਖੋ ਜੀ ਬੰਦਿਆਂ ਦੇ ਕੰਮ, ਕਿੰਨੀ ਸੈਲਫ ਕਿੰਨੀ ਵਧੀਆ ਬਣਾਈ ਆ। ਵਾਹ ਜੀ ਵਾਹ। ਮੁੰਡੇ ਰੋਟੀਆਂ ਪਕਾਉਂਦੇ, ਪਾਊਡਰ ਬਹੁਤ ਖਿਲਾਰਿਆ।
ਨਾਲੇ ਰੋਟੀਆਂ ਬਣਾਵਾਂ, ਨਾਲੇ ਮਿਹਣੇ ਸੁਣਾ।
ਮੀਣੇ ਥੋੜੀ ਹੈ। ਚੱਕ, ਝਾੜ ਲਾ ਚੰਗੀ ਤਰ੍ਹਾਂ। ਕੀ ਆ ਹੋ ਗਿਆ ਕੁਛ? ਬਿੱਕੂ ਆ ਸਾਂਭ ਆਪਣਾ, ਮੈਂ ਕਰਦੀ ਆ ਭਰਾਵਾ। ਠੀਕ ਆ, ਬੰਦ ਕਰ ਦਵਾਂ?
ਇਹਨੂੰ ਕੀ ਹੋਣ ਲੱਗਾ ਆ? ਇਹਨੂੰ ਕੀ ਹੋਣ ਲੱਗਾ ਕਿਤੇ?
ਨਹੀਂ, ਮੈਂ ਕਿਹਾ ਬੰਦ ਕਰਦਾ।
ਹੂੰ।
ਮੈਂ ਬਣਾਉਂਦੀ ਆ, ਆ ਲੈ।
ਹਾਂਜੀ ਦੋਸਤੋ, ਕਿੱਦਾਂ ਲੱਗਾ ਮੇਰਾ ਰੋਟੀ ਦਾ ਸਿਸਟਮ?
ਬਹੁਤ ਅੱਛਾ।
ਅੱਛਾ ਲੱਗਾ ਹੈ?
ਮੰਮੀ ਰੋਟੀ ਪਕਾਈਆਂ, ਦਿਖਾਈ ਕਿੱਦਾਂ ਦੀ ਪੱਕੀ ਆ, ਦਿਖਾਈ ਮੰਮੀ ਕੈਮਰੇ 'ਚ ਰੋਟੀਆਂ।
ਆ ਤੇ ਆ।
ਮੇਰੀਆਂ ਰੋਟੀਆਂ ਲੈ ਤਾਂ ਮਾੜੀਆਂ ਆ।
ਤਿੰਨ।
ਨਹੀਂ ਬੇ ਨਹੀਂ ਮਾੜੀ, ਸਹੀ ਤਾਂ ਹੈ।
ਆਹੋ, ਸਹੀ ਆ।
ਹਨਾ?
ਇਦਾਂ ਦੀਆਂ ਬਣਾਵਾਂਗੇ ਆਪੇ ਗੋਲ। ਬੁੜੀਆਂ ਕਿਤੇ ਬਹੁਤ ਸੋਹਣੀਆਂ ਬਣਾਉਂਦੀਆਂ, ਇਦਾਂ ਦੀਆਂ ਬਣਾਉਂਦੇ ਸਾਰੇ ਕਿ ਨਹੀਂ?
ਠੀਕ ਆ।
ਤੇ ਵੀ ਮੈਂ ਕਹਿੰਦੀ ਤੂੰ ਵਧੀਆ ਵੇਲ ਲਈ।
ਅੱਛਾ।
ਹਾਂ।
ਇਹ ਮਾੜਾ ਬਿਕਰਮ ਫੇਰ ਮਾੜਾ ਆ। ਬਿਕਰਮ ਫੇਰ ਮਾੜਾ ਤੁਹਾਡੇ ਲਈ।
ਤੈਨੂੰ ਭੁੱਖ ਲੱਗਿਆ ਕਰੂਗੀ ਨਾ।
ਨਹੀਂ, ਮੈਂ ਨਹੀਂ ਬਣਾ ਸਕਦਾ, ਤੁਸੀਂ ਉਦੋਂ ਬਣਾਇਆ ਕਰਿਓ। ਮੈਨੂੰ ਕਿੱਦਾਂ ਕਹਿੰਦੇ ਆ?
ਮੈਂ ਕਿਹਾ ਹੁਣ ਤਾਂ ਤੈਨੂੰ ਜਾਚ ਆ ਗਈ।
ਹੈਂ?
ਕਿਸੇ ਦਾ ਤਾਂ ਦੇਖਣ ਵਾਲਾ ਬੰਦਾ ਚੁੱਪ ਕਰਕੇ।
ਹਾਂ, ਕਿਸੇ ਦੇ ਥਾਲਾ ਤੁਸੀਂ ਦੋ ਜਣੇ ਘਰ 'ਚ।
ਸਾਡਾ ਸ਼ਾਇਦ ਨਾ ਟਾਈਮ ਲੱਗਾ ਦੇ।
ਟਾਈਮ ਮਤਲਬ ਕੀ, ਇੱਥੇ ਕਿਤੇ ਦਿਹਾੜੀ ਤੇ ਜਾਂਦੇ ਆ? ਟਾਈਮ ਨਹੀਂ ਲੱਗਣਾ ਤੁਹਾਡਾ। ਬੜੀਆਂ ਤੇਜ਼ ਆ, ਵਾਹ ਵੀ ਵਾਹ।
ਇਹ ਤੇਜ਼ ਥੋੜੀ ਆ।
ਹੋਰ ਕੀ ਕਹਿ ਸਕਦਾ ਇਹ ਤੋਂ ਪਰੇ?
ਹਾਂ, ਮੈਂ ਵੱਖਰੀਆਂ ਰੱਖਾਂ ਨਾ, ਮੇਰੀਆਂ ਰੋਟੀਆਂ ਜਾਂ ਮੰਨਣੀਆਂ।
ਆਹੋ, ਮੰਮੀ ਨੂੰ ਦੇਣੀਆਂ। ਅੱਛਾ, ਪ੍ਰੀਤੀ ਨੂੰ ਇਹ ਵਾਲੀ ਦੇ ਦੇ, ਕੀ ਬੋਲਦੀ ਆ। ਇਹਨੂੰ ਸਪੈਸ਼ਲ ਦੇਣੀ ਆ, ਠੀਕ ਆ? ਆਹ ਵਾਲੀਆਂ ਮੇਰੀਆਂ ਆਹ ਵਾਲੀਆਂ।
ਹਾਂ।
ਮਾੜੀਆਂ ਨਹੀਂ, ਬਹੁਤ ਸੋਹਣੀਆਂ ਰੋਟੀਆਂ। ਲਾਓ ਇਹਨਾਂ ਨੂੰ ਘੇ, ਦੇਖੀ ਕਿੱਦਾਂ ਦੀਆਂ ਹੁੰਦੀਆਂ। ਬਿਊਟੀਫੁਲ ਬਿੱਲੋ। ਨੈਟ ਬਹੁਤ ਸਲੋ ਚੱਲਣ ਡਿਆ।
ਹਾਂ।
ਨੈਟ ਬਹੁਤ ਸਲੋ ਚੱਲਦਾ, ਬਲੌਗ ਨਹੀਂ ਪੈਣ ਦਿਆ ਮੇਰਾ। ਹੈਂ?
ਤਿੰਨ।
ਤਿੰਨ ਚਾਰ ਲਾਈਆਂ ਮੈਂ, ਚਾਰ।
ਚੌਥੀ ਤੇ ਇੱਕ ਮੇਰੀ ਬੇਲੀ ਹੋਈ ਸੀ ਨਾ।
ਦੋ। ਆਹੋ, ਤਿੰਨ ਲਾਈਆਂ ਮੈਂ।
ਚੱਲ ਕੋਈ ਨੀ।
ਪਕਾਵਾਂ ਇੱਕ ਹੋਰ?
ਆਹ ਦੇ।
ਹੈਂ?
ਆਹ ਤੇਰੀ ਆ।
ਉਹ ਵਾਲੀ ਮੈਂ ਤਾਂ ਵੇਲੀ ਨਹੀਂ।
ਥੱਲੇ ਜਿਹੇ ਰੱਖ ਦੇ।
ਮੰਮੀ, ਨੈਟ ਨਹੀਂ ਚੱਲਣ ਦਿਆ ਹੈਗਾ ਆਪਣਾ ਵਾਈਫਾਈ।
ਇਹ ਕਿ
ਪਤਾ ਨਹੀਂ ਯਾਰ, ਬਹੁਤ ਸਲੋ ਆ। ਇਸ ਹਿਸਾਬ ਨਾਲ ਬਲੌਗ ਪੈਣਾ ਨਹੀਂ। ਮਨਵੀਰ! ਹਾਂਜੀ, ਹਾਂਜੀ ਬੇਟਾ, ਕੀ ਕਰਦਾ ਮੇਰਾ ਬੱਚਾ?
ਉਹਨੂੰ ਕੰਮ ਦਾ।
ਹਾਂਜੀ, ਕੀ ਕਰਦੇ? ਆਓ ਥੱਲੇ ਮਾੜਾ ਜਿਹਾ 2 ਮਿੰਟ।
ਕੀ ਕਹਿੰਦਾ ਕੁਛ ਨੀ।
ਹੈਂ? ਅੱਛਾ, ਪਜਾਮੀ ਪਾ ਕੇ ਆ ਗਿਆ, ਕਹਿੰਦਾ ਪਜਾਮੀ ਨਹੀਂ ਪਾਈ। ਚੱਲ ਪਾਇਆ ਪਜਾਮੀ ਪੁੱਤ, ਹੁਣ ਦਿਲਾ ਸਿਆਣਾ ਮੁੰਡਾ ਨੂੰ ਪਤਾ ਏਦਾਂ ਬਲੋਗਾਂ 'ਚ ਨਹੀਂ ਆਈਦਾ। ਹੈਂ, ਪਾਪਾ ਪਜਾਮੀ ਪਾ ਕੇ ਆ ਗਿਆ ਕਹਿੰਦਾ।
ਪਾਣੀ ਪਾ ਕੇ।